Bathinda ਦੇ AIIMS ਵੱਲੋਂ ਹੁਣ KidneyTransplant ਸ਼ੁਰੂ ਕੀਤਾ ਗਿਆ ਹੈ। ਇੱਕ ਸਫਲ ਪੂਰਵਕ ਜਿਹੜੀ KidneyTransplant ਵੀ ਕੀਤੀ ਗਈ ਹੈ। ਸਾਡੇ ਨਾਲ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਪੂਰੀ। ਮੈਮ, ਬਹੁਤ ਬਹੁਤ ਸਭ ਤੋਂ ਪਹਿਲਾਂ ਮੁਬਾਰਕ। ਇੱਕ ਹੋਰ ਕਦਮ ਆ ਜਿਹੜਾ AIIMS ਨੇ ਚੁੱਕਿਆ ਹੈਗਾ, ਕਿਵੇਂ ਚੁੱਕਿਆ ਹੈ, ਕਿੰਨੀ ਕੁ ਮਿਹਨਤ ਹੈ ਇਹਦੇ ਵਿੱਚ?
ਇਹਦੇ 'ਚ ਬਹੁਤ ਮਿਹਨਤ ਗਈ ਹੈ। ਸਾਡੇ ਨੈਫਰੋਲੋਜਿਸਟ ਡਾਕਟਰ ਸੌਰਭ ਇੱਥੇ ਨੇ, ਉਹਨਾਂ ਨੇ ਪੇਸ਼ੈਂਟਸ ਜਿਹੜੇ ਨੇ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਕੀਤਾ ਹੈ ਪਹਿਲੇ ਟ੍ਰਾਂਸਪਲਾਂਟ ਹੋਣ ਤੱਕ। ਡਾਕਟਰ ਕੌੜਾ ਨੇ ਜਿਨ੍ਹਾਂ ਨੇ ਟ੍ਰਾਂਸਪਲਾਂਟ ਕੀਤਾ ਹੈ, ਸਰਜਨ ਨੇ, ਯੂਰੋਲੋਜਿਸਟ ਨੇ ਜਿਨ੍ਹਾਂ ਨੇ KidneyTransplant ਕੀਤੀ ਹੈ ਇੱਕ 24 ਸਾਲ ਦੇ ਬੱਚੇ ਦੀ, ਜਿਹਦੇ ਮਾਂ ਮਦਰ ਨੇ ਉਹ ਕਿਡਨੀ ਡੋਨੇਟ ਕੀਤੀ ਸੀ। ਸੇ ਸਾਰੀ ਫੈਸਿਲਿਟੀਜ਼, ਇੰਟੈਂਸਿਵ ਕੇਅਰ ਯੂਨਿਟ ਵਗੈਰਾ ਜਿਹੜੀ ਤਿਆਰ ਕਰਵਾਈ ਹੈ, ਉਹ ਸਾਡੇ ਐਮਐਸ ਨੇ, ਉਹ ਆਪੇ ਵੀ ਵੈਸੇ ਕਾਰਡੀਓਵੈਸਕੂਲਰ ਸਰਜਨ ਨੇ ਤੇ ਉਹਨਾਂ ਨੇ ਉਹ ਸਾਰੀ ਫੈਸਿਲਿਟੀ ਜਿਹੜੀ ਹੈ ਉਹ ਤਿਆਰ ਕਰਵਾਈ ਹੈ। ਸੋ ਇਹ ਟੀਮ ਵਰਕ ਹੈ ਤੇ ਅਸੀਂ ਤਾਂ ਸਿਰਫ ਇਹਦਾ ਕ੍ਰੈਡਿਟ ਹੀ ਲੈ ਰਹੇ ਹਾਂ, ਪਰ ਅਦਰਵਾਈਜ਼ ਜਿਹੜੇ ਟੀਮ ਜਿਹੜੀ ਹੈ ਉਹ ਹੀ ਸਾਰਾ ਕੰਮ ਕਰਦੀ ਹੈ। ਉਹਦੇ ਨਾਲ ਨਾਲ ਸਿਰਫ ਡਾਕਟਰ ਹੀ ਨਹੀਂ, ਨਰਸਿਸ ਤੇ ਜਿਹੜੇ ਸਾਡੇ ਅਟੈਂਡੈਂਟ ਨੇ ਉਹ ਵੀ ਬੜੇ ਇੰਪੋਰਟੈਂਟ ਹੁੰਦੇ ਨੇ, ਔਰ ਟੈਕਨੀਸ਼ੀਅਨ ਜਿਹੜੇ ਕਿ ਟੈਸਟ ਕਰਦੇ ਨੇ ਤੇ ਬਾਅਦ ਚ ਵੀ ਜਿਹੜੇ ਪੇਸ਼ੈਂਟ ਨੂੰ ਮੋਨੀਟਰ ਕਰਨ ਵਾਸਤੇ ਟੈਸਟ ਕੀਤੇ ਜਾਂਦੇ ਨੇ। ਤਾਂ ਪੂਰੀ ਜਿਹੜੀ ਟੀਮ ਹੈ AIIMS Bathinda ਦੀ, ਉਹਨਾਂ ਦੇ ਉਹ ਉਹਦੇ ਚ ਇਨਵੋਲਵ ਨੇ ਤੇ ਸਾਡਾ ਪੂਰਾ ਪੂਰਾ ਪ੍ਰਯਤਨ ਹੈ ਕਿ ਅੱਗੇ ਚੱਲ ਕੇ ਅਸੀਂ ਹੋਰ ਟ੍ਰਾਂਸਪਲਾਂਟ ਅੱਛੀ ਤਰ੍ਹਾਂ ਕਰੀਏ, ਹੋਰ ਨਈ ਟੈਕਨੋਲੋਜੀ ਯੂਜ਼ ਕਰੀਏ ਤਾਂ ਕਿ ਪੇਸ਼ੈਂਟ ਜਿਹੜਾ ਹੈ ਉਹ ਜਲਦੀ ਡਿਸਚਾਰਜ ਹੋ ਸਕੇ ਤੇ ਉਹਨੂੰ ਘੱਟ ਤੋਂ ਘੱਟ ਸਾਈਡ ਇਫੈਕਟਸ ਹੋਣ।
ਟ੍ਰਾਂਸਪਲਾਂਟ ਲਈ ਹੋਰ ਕਿੰਨੇ ਕੁ ਪਾਈਪਲਾਈਨ 'ਚ ਕੇਸ ਨੇ ਤੁਹਾਡੇ ਕੋਲੇ? ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਹੋਰ ਕਿੱਥੇ ਹੁੰਦਾ ਹੈ? ਕਿਹਾ ਜਾ ਸਕਦਾ AIIMS ਪਹਿਲਾ ਹਸਪੀਟਲ ਬਣ ਉੱਭਰ ਕੇ ਆਇਆ ਹੈ?
ਦੇਖੋ, ਪੀਜੀਆਈ ਚੰਡੀਗੜ੍ਹ 'ਚ ਬਹੁਤ ਪਹਿਲੇ ਤੋਂ KidneyTransplant ਹੁੰਦਾ ਹੈ, ਪਰ ਉੱਥੇ ਲਿਸਟਾਂ ਬਹੁਤ ਲੰਬੀਆਂ ਨੇ, ਵੇਟਿੰਗ ਪੀਰੀਅਡ ਵੀ ਕਾਫੀ ਜ਼ਿਆਦਾ ਹੈ। ਲੇਕਿਨ ਸੋ AIIMS Bathinda ਇੱਕ ਸਰਕਾਰੀ ਮਤਲਬ ਸੰਸਥਾ ਹੈ ਜਿੱਥੇ ਫੈਸਿਲਿਟੀ ਸ਼ੁਰੂ ਹੋਈ ਹੈ ਇਸ ਰੀਜਨ 'ਚ ਤੇ ਪੇਸ਼ੈਂਟਸ ਨੂੰ, ਮਾਲਵਾ ਰੀਜਨ ਦੇ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਇਹਦਾ ਬੜਾ ਫਾਇਦਾ ਹੋਏਗਾ। ਤੁਹਾਨੂੰ ਪਤਾ ਹੈ ਕਿ ਪੰਜਾਬ ਡਾਇਬਟੀਜ਼ ਬਹੁਤ ਹੈ, ਡਾਇਬਟੀਜ਼ ਦੀ ਵਜ੍ਹਾ ਨਾਲ ਕਿਡਨੀ ਫੇਲ ਹੁੰਦੀ ਹੈ ਤੇ ਉਹਨਾਂ ਸਾਰਿਆਂ ਪੇਸ਼ੈਂਟਸ ਦੀ ਲਈ ਇੱਕ ਨਈ ਹੋਪ ਹੈ ਜੋ ਕਿ ਇੱਥੇ ਆ ਕੇ ਟਰੀਟਮੈਂਟ ਦੀ ਸਲਾਹ ਲੈ ਸਕਦੇ ਨੇ ਤੇ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਅਸੀਂ ਕਿ ਕਿਸ ਤਰ੍ਹਾਂ ਉਹਦਾ ਅੱਗੇ ਮੈਨੇਜਮੈਂਟ ਜਿਹੜਾ ਉਹ ਕੀਤਾ ਜਾ ਸਕਦਾ ਹੈ।
ਮੈਮ, HarsimratKaurBadal ਵੀ ਹਰ ਵਾਰ AIIMS ਲਈ ਕੁਝ ਨਵਾਂ ਉਪਰਾਲਾ ਕਰਦੇ ਨੇ, ਇਸ ਉਪਰਾਲੇ 'ਚ ਕਿੰਨਾ ਕੁ ਯੋਗਦਾਨ ਮੰਨਦੇ ਹੋ?
ਉਹਨਾਂ ਦਾ ਬੜਾ ਯੋਗਦਾਨ ਸੀ। ਉਹਨਾਂ ਨੇ ਬਹੁਤ ਰੀਸੈਂਟਲੀ ਉਹਨਾਂ ਨੇ ਮਿਨਿਸਟਰੀ ਆਫ ਹੈਲਥ 'ਚ ਵੀ ਲਿਖਿਆ ਸੀ ਕਿ ਪੰਜਾਬ ਨੂੰ AIIMS Bathinda ਨੂੰ ਪਰਮਿਸ਼ਨ ਮਿਲ ਗਈ ਹੈ ਤੇ ਉੱਥੇ ਟ੍ਰਾਂਸਪਲਾਂਟ ਨਹੀਂ ਹੋ ਰਿਹਾ। ਤਾਂ ਉਹ ਵੀ ਇੱਕ ਰੀਜ਼ਨ ਸੀ ਕਿ ਅਸੀਂ ਬਹੁਤ ਮੋਟੀਵੇਟਿਡ ਸੀ ਕਿ ਅਸੀਂ ਇਹ ਜਿਹੜਾ ਪ੍ਰੋਸੀਜਰ ਜਿਹੜਾ ਹੈ ਉਹ ਬਹੁਤ ਜਲਦੀ ਤੋਂ ਜਲਦੀ ਕਰੀਏ, ਤਾਂ ਉਹਨਾਂ ਦਾ ਇਹਦੇ 'ਚ ਬੜਾ ਯੋਗਦਾਨ ਹੈ।
ਡਾਕਟਰ ਸਾਹਿਬ, ਕਿੱਡੀ ਕੁ ਬੜੀ ਚੁਣੌਤੀ ਮੰਨਦੇ ਸੀ ਸ਼ੁਰੂ ਕੀਤਾ ਕੰਮ ਜਦੋਂ ਤੇ ਕਿਵੇਂ ਰਿਹਾ ਪਹਿਲਾਂ?
ਜਸਟ ਟੂ ਕੰਟੀਨਿਊ, ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਇੱਕ ਪਿਛੋਕੜ ਕਿੱਥੋਂ ਸ਼ੁਰੂ ਹੋਇਆ। 2019 ਜਦੋਂ ਅਸੀਂ ਜੁਆਇਨ ਕੀਤਾ ਸੀ ਇੱਥੇ ਤੇ Director professor DK Singh sir ਦਾ ਇੱਕ ਡ੍ਰੀਮ ਸੀ। ਆਂਦੇ ਹੀ ਸਰ ਨੇ ਜਿਹੜਾ ਇੱਕ ਡ੍ਰੀਮ ਕਿਹਾ ਕਿ KidneyTransplant ਸ਼ੁਰੂ ਕਰਨਾ ਹੈ। ਅਸੀਂ ਜਦੋਂ ਆਏ ਸੀ, ਜੁਆਇਨ ਕੀਤਾ ਸੀ, ਉੱਥੇ ਕਰ ਰਹੇ ਸੀ, ਪਰ 3 ਸਾਲ ਦਾ ਇੱਕ ਪੀਰੀਅਡ ਸੀ ਜਿਹਦੇ ਵਿੱਚ ਕੋਵਿਡ ਵੀ ਆਇਆ, ਜਿਹਦੇ ਵਿੱਚ ਇਨਫਰਾਸਟ੍ਰਕਚਰ ਡਿਵੈਲਪ ਹੋਣ ਦੇ ਵਿੱਚ ਟਾਈਮ ਲੱਗਿਆ। ਪਿਛਲੇ ਸਾਲ ਅਪ੍ਰੈਲ ਦੇ ਵਿੱਚ ਸਾਨੂੰ ਲਾਇਸੈਂਸ ਮਿਲਿਆ ਸੀ। ਉਸ ਤੋਂ ਬਾਅਦ ਨੈਸੈਸਰੀ ਟ੍ਰੇਨਿੰਗਸ ਹੁੰਦੀਆਂ ਨੇ, ਜਿਸ ਤਰ੍ਹਾਂ ਮੈਡਮ ਨੇ ਪਹਿਲਾਂ ਵੀ ਦੱਸਿਆ ਕਿ ਉਹਦੀਆਂ ਬਹੁਤ ਸਾਰੇ ਲਾਇਸੈਂਸਸ ਹੁੰਦੇ ਨੇ ਔਰ ਨੈਸੈਸਰੀ ਟ੍ਰੇਨਿੰਗਸ ਨੇ, ਔਰ ਸਾਡਾ ਮੈਂਟਰ ਇੰਸਟੀਚਿਊਟ ਇਸ ਵਿੱਚ SGPGI Lucknow ਸੀ। ਅਸੀਂ ਉੱਥੇ ਆਪਣਾ staff, right from technician, OT technician ਤੋਂ ਲੈ ਕੇ ਨਰਸਿਸ ਤੋਂ ਲੈ ਕੇ ਅਸੀਂ ਖੁਦ ਡਾਕਟਰਸ ਅਪਰਾਈਜ਼ ਹੋਣ ਲਈ ਕਿ ਲੇਟੈਸਟ ਕਿਆ ਚੱਲ ਰਹਾ ਹੈ, ਸਟੈਂਡਰਡ ਆਫ ਪ੍ਰੈਕਟਿਸ ਗਾਈਡਲਾਈਨਸ ਕੀ ਨੇ, ਅਸੀਂ ਸਾਰਿਆਂ ਨੇ ਉਹ ਨੈਸੈਸਰੀ ਟ੍ਰੇਨਿੰਗਸ ਲਾਸਟ 6 ਤੋਂ 8 ਮਹੀਨੇ 'ਚ ਕੰਪਲੀਟ ਕੀਤੀਆਂ। ਐਂਡ ਵਨਸ ਅਸੀਂ ਆਪਣਾ ਇਨਫਰਾਸਟ੍ਰਕਚਰ ਰੈਡੀ ਕਰਕੇ ਜਦੋਂ ਸਾਨੂੰ ਲੱਗਿਆ ਕਿ ਵੀ are now ready, ਤੋਂ 6 ਮਾਰਚ ਨੂੰ, ਇਸ ਤਰ੍ਹਾਂ ਮੈਡਮ ਨੇ ਕਿਹਾ ਸੀ, ਪਹਿਲਾਂ ਟ੍ਰਾਂਸਪਲਾਂਟ ਕੀਤਾ। ਚੁਣੌਤੀਆਂ ਬਹੁਤ ਸੀ, ਲੀਗਲ ਚੁਣੌਤੀਆਂ ਸੀ, ਪੇਸ਼ੈਂਟ ਨੂੰ ਕਨਵਿੰਸ ਕਰਨਾ, ਪੇਸ਼ੈਂਟ ਦੀ ਕਾਉਂਸਲਿੰਗ ਐਂਡ ਇਨਫਰਾਸਟ੍ਰਕਚਰ ਤਿਆਰ ਕਰਨਾ, ਨੈਸੈਸਰੀ ਇੰਸਟਰੂਮੈਂਟੇਸ਼ਨ ਤਿਆਰ ਕਰਨਾ, ਕਿਉਂਕਿ ਇਹਦੇ ਜੇ ਤੁਸੀਂ 5 ਸਾਲ ਦੇ ਵਕਫੇ ਚੋਂ 2 ਸਾਲ ਕੋਵਿਡ ਦੇ ਕੱਢ ਦੋ ਤੇ AIIMS Bathinda is just 3 years old institute. ਸੋ ਇਹ ਇੱਕ ਅਚੀਵ ਕਰਨਾ ਚੁਣੌਤੀਆਂ ਸੀਗੀਆਂ, ਪਰਮਾਤਮਾ ਦੀ ਕਿਰਪਾ ਸੀ, Honourable director, honourable medical superintendent, administration ਦਾ ਸਪੋਰਟ ਸੀ, Doctor Saurabh is a very pro nephrologist, ਤੋ ਇੱਕ ਟੀਮ ਦਾ ਇੱਕ ਐਫਰਟ ਸੀ ਜਿਹੜਾ ਅੱਜ ਰੰਗ ਲੈ ਕੇ ਆਇਆ। ਜਿਸ ਤਰ੍ਹਾਂ ਮੈਡਮ ਨੇ ਕਿਹਾ, ਇਹ ਸਿਰਫ ਸ਼ੁਰੂਆਤ ਹੈ। ਤੁਹਾਡੇ ਮਾਧਿਅਮ ਥਰੂ ਅਸੀਂ ਇਹ ਇਨਫੋਰਮੇਸ਼ਨ ਜਨ ਜਨ ਤੱਕ ਪਹੁੰਚਾਉਣਾ ਚਾਹ ਰਹੇ ਹਾਂ ਤਾਂ ਕਿ ਉਹ ਇਸ ਜਿਹੜੀ ਫੈਸਿਲਿਟੀ ਹੈ ਉਹਦਾ ਲਾਭ ਸਾਡੇ ਕੋਲ ਆ ਕੇ ਲੈ ਸਕੇ। ਔਰ ਇਹ ਜਸਟ ਸਟਾਰਟ ਹੈ, ਇਸ ਤੋਂ ਬਾਅਦ ਇਹ ਪ੍ਰੋਗਰਾਮ ਹੋਰ ਅੱਗੇ ਵਧੇਗਾ ਔਰ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਇਸ ਏਰੀਏ ਦੇ ਵਿੱਚ ਜਿਹੜੇ ਕਿਡਨੀ ਪੇਸ਼ੈਂਟਸ ਨੇ ਉਹਨਾਂ ਦੀ ਇੱਕ ਸਫਲ ਇਲਾਜ ਕਰ ਪਾਵਾਂਗੇ KidneyTransplant ਦੇ ਨਾਲ।
ਡਾਕਟਰ ਸਾਹਿਬ, ਇਸ ਸੁਗਾਤ ਲਈ ਪੰਜਾਬ ਨੂੰ ਮਿਲੀ ਹੈ, ਨਾਲ ਹਰਿਆਣਾ ਵੀ ਲੱਗਦਾ, ਰਾਜਸਥਾਨ ਵੀ ਲੱਗਦਾ ਹੈ, ਜਿੱਥੇ ਪੂਰੇ ਸਟਾਫ ਦਾ ਤੁਸੀਂ ਸਹਿਯੋਗ ਮੰਨਦੇ ਹੋ, ਹੋਰ ਕਿਹਦੀ ਇਸ ਪਿੱਛੇ ਮਿਹਨਤ ਮੰਨਦੇ ਹੋ ਜੇ ਐਡੀ ਵੱਡੀ ਫੈਸਿਲਿਟੀ ਹੈ ਜਿਹੜੀ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਲੋਕਾਂ ਨੂੰ ਮਿਲ ਰਹੀ ਹੈ, ਉਹ ਵੀ ਸਸਤੇ ਵਿੱਚ ਕਿਹਾ ਜਾ ਸਕਦਾ?
ਦੇਖੋ, ਸਭ ਤੋਂ ਪਹਿਲਾਂ ਤਾਂ Institute of National Importance, Government of India, Ministry of Health, Honourable Prime Minister, ਇਹਨਾਂ ਸਾਰਿਆਂ ਦਾ ਯੋਗਦਾਨ ਹੈ। ਨੰਬਰ 1 ਕਿ AIIMS ਇੱਥੇ ਦਿੱਤਾ, 2016 ਚ ਇਨੈਗੋਰੇਟ ਹੋਇਆ। ਮੈਮ ਆਲਰੇਡੀ ਕ੍ਰੈਡਿਟ ਦੇ ਚੁੱਕੇ ਨੇ, ਸਾਡੇ ਆਨਰੇਬਲ MP ਜਿਹੜੇ ਨੇ, ਮੈਂਬਰ ਪਾਰਲੀਮੈਂਟ ਮੈਡਮ ਬਾਦਲ, ਉਹਨਾਂ ਦਾ ਸ਼ੁਰੂ ਦੇ ਵਿੱਚ ਰਾਈਟ ਫਰੋਮ ਜਦੋਂ ਦਾ ਅਸੀਂ ਆਏ ਸੀ 2019 ਦੇ ਵਿੱਚ, ਉਹਨਾਂ ਦਾ ਸਾਰੇ ਸਟਾਫ ਲਈ ਬਹੁਤ ਹੀ ਯੋਗਦਾਨ ਸੀਗਾ। ਇਸ ਤੋਂ ਇਲਾਵਾ ਸਾਰਾ administration, right from medical superintendent, deputy director, ਸਾਰਾ ਸਟਾਫ, ਕੋਲੀਗਸ, ਫੈਕਲਟੀ, ਇਹ ਇੱਕ ਪੇਸ਼ੈਂਟ ਦਾ ਐਫਰਟ ਨਹੀਂ ਹੈ। ਇਹਦੇ ਵਿੱਚ 2019 ਤੋਂ ਲੈ ਕੇ ਕੰਸਿਸਟੈਂਟ ਐਫਰਟ ਲੱਗੇ ਨੇ ਜਿਹੜੇ ਅੱਜ 6 ਮਾਰਚ ਨੂੰ ਸਕਸੈਸਫੁਲ ਹੋਏ। ਅੱਜ ਸੱਤਵਾਂ ਦਿਨ ਆ, ਪੇਸ਼ੈਂਟ ਹੇਲ ਐਂਡ ਹਾਰਟੀ ਹੈ, ਸਕਸੈਸਫੁਲ ਹੈ। ਇਸ ਕਰਕੇ ਅਸੀਂ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਐਂਡ ਡੋਨਰ ਡਿਸਚਾਰਜ ਹੋ ਚੁੱਕਿਆ ਹੈ ਔਰ ਇਹ ਇੱਕ ਤਰ੍ਹਾਂ ਦਾ ਜਿਹੜਾ ਮਾਈਲਸਟੋਨ ਅਚੀਵ ਹੋਇਆ। ਅਸੀਂ ਚਾਹੁੰਦੇ ਹਾਂ ਕਿ ਇਹ ਜਨ ਜਨ ਤੱਕ ਪਹੁੰਚੇ ਔਰ ਲੋਕਾਂ ਨੂੰ ਇਹਦਾ ਬੈਨੀਫਿਟ ਹੋਵੇ।
Thank you.
Doctor ਸਾਹਿਬ, ਖਰਚੇ ਦੀ ਗੱਲ ਕਰੀਏ ਤਾਂ ਉਮੀਦ ਹੁੰਦੀ ਹੈ ਹਰ ਇੱਕ ਨੂੰ ਵੀ ਸਰਕਾਰੀ ਹਸਪਤਾਲ 'ਚ ਹੈ, ਖਰਚਾ ਘੱਟ ਹੋਵੇ, ਨਹੀਂ ਐਫਰਟ ਕਰ ਸਕਦਾ। ਖਰਚੇ ਦੀ ਕਿੰਨਾ ਕੁ ਹੈਗਾ?
ਖਰਚਾ 2 ਤੋਂ 3 ਲੱਖ ਦਾ ਖਰਚਾ ਹੈ। ਸਾਡੀ ਕੋਸ਼ਿਸ਼ ਸੀ ਕਿ ਖਰਚਾ ਘੱਟ ਤੋਂ ਘੱਟ ਹੋਏ। ਅਸੀਂ ਉਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਵੀ ਪ੍ਰੋਵਾਈਡ ਕੀਤੀ। ਉਹਦੇ ਲਈ ਮੈਂ ਸ਼ੁਕਰੀਆ ਆਪਣੇ ਐਗਜ਼ੀਕਿਊਟਿਵ ਡਾਇਰੈਕਟਰ ਦਾ, ਪ੍ਰੈਜ਼ੀਡੈਂਟ ਸਰ ਦਾ ਔਰ ਐਡਮਿਨਿਸਟ੍ਰੇਸ਼ਨ ਦਾ ਕਿ ਜਿਨ੍ਹਾਂ ਨੇ ਸਾਨੂੰ ਪਰਮਿਸ਼ਨ ਦੇ ਦਿੱਤੀ ਕਿ ਇਹਦਾ ਖਰਚਾ ਜਿਹੜਾ ਮਿਨੀਮਲ ਹੋਏ ਔਰ ਅਸੀਂ ਕਰਨ 'ਚ ਸਫਲ ਹੋਏ। ਔਰ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਕਿ ਸੱਤਵੇਂ ਦਿਨ ਅਸੀਂ ਪੇਸ਼ੈਂਟ ਡਿਸਚਾਰਜ ਕਰ ਦਿੱਤਾ ਹੈ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਜਿਹੜਾ ਪੈਕੇਜ ਹੈ 2.2, ਉਸ ਨੂੰ ਐਡ ਕਰੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਲੋਕਾਂ ਦੀ ਸਫਰਿੰਗਸ ਨੂੰ ਦੂਰ ਕਰ ਸਕੀਏ।
ਆਯੁਸ਼ਮਾਨ ਦੇ ਵਿੱਚ ਸ਼ਾਮਿਲ ਕਰਨ ਲਈ ਵੀ
ਸ਼ਾਮਲ ਉਹਨੂੰ ਜ਼ਰੂਰ, ਆਯੁਸ਼ਮਾਨ ਚ ਜ਼ਰੂਰ ਸ਼ਾਮਲ ਕਰਨਾ ਚਾਹੀਦਾ। ਹੁਣ ਜਿਸ ਤਰ੍ਹਾਂ ਮਾਲਵਾ ਰੀਜਨ ਤੇ ਪਹਿਲੇ ਇਦਾਂ ਦਾ ਕੋਈ ਹਸਪੀਟਲ ਹੀ ਨਹੀਂ ਸੀਗਾ ਨੈਸ਼ਨਲ ਇੰਪੋਰਟੈਂਸ ਦਾ। ਔਰ ਮੈਂ ਜਿਸ ਤਰ੍ਹਾਂ ਲੁਧਿਆਣੇ ਤੋਂ ਹੈ, ਉਹ ਤਾਂ ਉਧਰ ਹੈ ਸਾਰੀ ਫੈਸਿਲਿਟੀਜ਼, ਇੱਧਰ ਕੋਈ ਫੈਸਿਲਿਟੀਜ਼ ਨਹੀਂ ਸੀ। ਔਰ ਅਸੀਂ ਕੋਵਿਡ ਦੇ ਦੌਰਾਨ ਵੀ ਦੇਖਿਆ ਔਰ AIIMS Bathinda ਇੱਕ ਬਹੁਤ ਉੱਭਰ ਕੇ ਆਇਆ ਔਰ ਮੈਨੂੰ ਲੱਗਦਾ ਕਿ ਮਾਲਵੇ ਦੇ ਲੋਕਾਂ ਦੇ ਨਾਲ ਨਾਲ ਸਾਰਾ ਪੰਜਾਬ ਉਹਦਾ ਬੈਨੀਫਿਟ ਉਠਾਏਗਾ। ਹਰਿਆਣਾ, ਰਾਜਸਥਾਨ ਸਾਡੇ ਨਾਲ ਲੱਗਦਾ ਹੈ। ਇੱਥੋਂ ਦੇ ਕਰਕੇ ਅਸੀਂ ਜੰਮੂ ਕਸ਼ਮੀਰ ਤੋਂ ਵੀ ਪੇਸ਼ੈਂਟ ਸਾਡੇ ਕੋਲ ਟ੍ਰੀਟਮੈਂਟ ਲਈ ਆ ਰਹੇ ਨੇ।
ਬਿਲਕੁਲ, ਇਹ ਸਨ ਪ੍ਰਬੰਧਕ ਜਿਨ੍ਹਾਂ ਨੇ ਦੱਸਿਆ ਕਿ ਇਸ ਦਾ ਫਾਇਦਾ ਪੰਜਾਬ ਹੀ ਨਹੀਂ, ਆਸ-ਪਾਸ ਦੇ ਲੋਕਾਂ ਨੂੰ, ਜਿਹੜਾ ਹਰਿਆਣਾ, ਰਾਜਸਥਾਨ ਅਤੇ ਜੰਮੂ ਦੇ ਲੋਕਾਂ ਨੂੰ ਵੀ ਹੋਵੇਗਾ। ਮਨੀਸ਼ ਗਰਗ, PTC news, Bathinda.